ਸ਼ਹਿਰ 'ਚ ਪਾਣੀ ਭਰ ਜਾਂਦਾ। ਮੈਂ ਜਿੱਥੇ ਵੀ ਜਾਂਦਾ, ਇਹ ਮਸਲਾ ਆਇਆ ਹੈ। ਸੋ ਜਿਹੜੀ ਸਾਡੀ ਅਰਬਨ ਡਿਵੈਲਪਮੈਂਟ ਮਿਨਿਸਟਰੀ ਹੈ, ਉਹਦੇ ਕੋਲ ਬਹੁਤ ਸਾਰੀਆਂ ਯੋਜਨਾਵਾਂ ਨੇ ਸ਼ਹਿਰਾਂ ਨੂੰ ਸੀਵਰੇਜ ਸਿਸਟਮ ਨੂੰ ਠੀਕ ਕਰਨ ਦੀਆਂ। ਉਹਦੇ ਲਈ ਪੈਸੇ ਲੈ ਕੇ ਆਵਾਂਗੇ ਔਰ ਖਰੜ ਦੇ ਸੀਵਰੇਜ ਸਿਸਟਮ ਨੂੰ ਅਸੀਂ ਪੂਰਾ ਦੁਬਾਰਾ ਖੜਾ ਕਰਾਂਗੇ। ਇਸੇ ਪ੍ਰਕਾਰ ਅੱਜਕੱਲ ਈ ਸਪੋਰਟਸ ਜਿਹੜੀਆਂ, ਈ ਸਪੋਰਟਸ ਦਾ ਬਹੁਤ ਪ੍ਰਚਲਨ ਵੱਧ ਰਿਹਾ ਹੈ। ਸੋ ਈ ਸਪੋਰਟਸ ਦੇ ਵੀ ਇੱਕ ਸੈਂਟਰ ਦੇ ਨਾਤੇ ਆਪਾਂ ਖਰੜ ਨੂੰ ਡਿਵੈਲਪ ਕਰ ਸਕਦੇ ਹਾਂ। ਉਹਦੇ ਵਿੱਚ ਬਹੁਤ ਜ਼ਿਆਦਾ ਇੰਪਲੋਇਮੈਂਟ ਅਪਰਚੂਨਿਟੀਜ਼ ਨੇ, ਕਿਉਂਕਿ ਆਪਣਾ ਇਹ ਏਰੀਆ ਜਿਵੇਂ ਕਿ ਬਹੁਤ ਜ਼ਿਆਦਾ ਹਿਸਟੋਰੀਕਲ ਸਿਗਨੀਫੀਕੈਂਸ ਹੈ। ਸੋ ਰੋਪੜ ਦੇ ਅੰਦਰ ਇੱਕ ਸੈਂਟਰਲ ਯੂਨੀਵਰਸਿਟੀ ਲੈ ਕੇ ਆਵਾਂਗੇ। ਰੋਪੜ ਦੇ ਅੰਦਰ ਇੱਕ ਸੈਂਟਰਲ ਯੂਨੀਵਰਸਿਟੀ ਬਣਾਵਾਂਗੇ, ਜਿਹਦੇ ਚ ਰਿਸਰਚ ਵੀ ਹੋਏਗੀ। ਸਾਡੇ ਜਿਹੜੇ ਪੁਰਾਣੇ ਚਾਹੇ ਫੋਕ ਸੌਂਗਸ ਨੇ, ਚਾਹੇ ਸਾਡੇ ਉਹ ਵੋਕਲ ਸੌਂਗਸ ਨੇ, ਚਾਹੇ ਇਨਸਟਰੂਮੈਂਟਲ ਨੇ, ਲਿਟਰੇਚਰ ਹੈ, ਸਾਡੇ ਜਿਹੜੇ ਆਰਟ ਨੇ, ਸਕਲਪਚਰਸ ਨੇ, ਉਹਨਾਂ ਦੇ ਉੱਤੇ ਰਿਸਰਚ ਹੋਏ। ਬਹੁਤ ਵੱਡੀ ਗਿਣਤੀ 'ਚ ਕਲਾਕਾਰ ਪੰਜਾਬ 'ਚ ਨੇ, ਲੇਕਿਨ ਇਸ ਤਰ੍ਹਾਂ ਦੀ ਕੋਈ ਯੂਨੀਵਰਸਿਟੀ ਨਹੀਂ ਹੈ ਜਿਹੜੇ ਸਾਡੇ ਪੁਰਾਣੇ ਟ੍ਰੈਡੀਸ਼ਨਲ ਜਿਹੜੇ ਆਰਟਸ ਨੇ, ਉਹਨਾਂ ਦੇ ਉੱਤੇ ਕੰਮ ਕਰ ਸਕੇ, ਉਹਨਾਂ ਨੂੰ ਵਾਪਸ ਰੀਐਸਟੈਬਲਿਸ਼ ਕਰ ਸਕੇ। ਤਾਂ ਇੱਕ ਐਸੀ ਯੂਨੀਵਰਸਿਟੀ ਅਸੀਂ ਰੋਪੜ 'ਚ ਬਣਾਵਾਂਗੇ। ਇਸੇ ਤਰ੍ਹਾਂ ਤੁਹਾਨੂੰ ਯਾਦ ਹੋਏਗਾ, ਰੋਪੜ ਸਤਲੁਜ ਦਰਿਆ ਦੇ ਰੋਪੜ ਦੇ ਕੰਢੇ ਤੇ ਪਹਿਲਾਂ ਬਹੁਤ ਸਾਲ ਪਹਿਲਾਂ ਬੋਟ ਕਲੱਬ ਸੀਗਾ, ਹੋਟਲ ਵੀ ਬਣਿਆ ਸੀ, ਉਹ ਬੰਦ ਹੋ ਗਿਆ। ਉਹਨੂੰ ਵਾਪਸ ਚਲਾਵਾਂਗੇ ਔਰ ਵਾਟਰ ਸਪੋਰਟਸ, ਕਿਉਂਕਿ ਹੁਣ ਤਾਂ ਬਹੁਤ ਡਿਵੈਲਪ ਹੋ ਗਿਆ, ਵਾਟਰ ਟੂਰਿਜ਼ਮ ਨੂੰ, ਵਾਟਰ ਸਪੋਰਟਸ ਨੂੰ ਡਿਵੈਲਪ ਕਰਾਂਗੇ ਤਾਂ ਕਿ ਰੋਪੜ 'ਚ ਇੰਪਲੋਇਮੈਂਟ ਆਏ। ਇੱਕ ਹੋਰ ਬੜਾ ਵੱਡਾ ਏਜੰਡਾ, ਜਦੋਂ ਮੈਂ ਕੰਢੀ ਖੇਤਰ 'ਚ ਗਿਆ ਪੂਰੇ 'ਚ, ਤੇ ਦੇਖੋ ਕੰਢੀ ਖੇਤਰ ਹਿਮਾਚਲ ਦੇ ਨਾਲ ਹੀ ਲੱਗਦਾ ਹੈ। ਤਾਂ ਮੇਰੇ ਮਨ 'ਚ ਗੱਲ ਹੈ ਕਿ ਜਿੱਦਾਂ ਹਿਮਾਚਲ ਨੂੰ ਪੈਕੇਜ ਮਿਲਿਆ, ਉੱਦਾਂ ਆਪਾਂ ਆਪਣੇ ਕੰਢੀ ਏਰੀਏ ਲਈ ਇੱਕ ਅੱਛਾ ਇੰਡਸਟਰੀਅਲ ਪੈਕੇਜ ਲੈ ਕੇ ਆਈਏ, ਕਿ ਜਿਵੇਂ ਬੱਦੀ ਦੀ ਇੰਡਸਟਰੀ ਡਿਵੈਲਪ ਹੋ ਗਈ ਪੈਕੇਜ ਕਰਕੇ, ਉਵੇਂ ਕੰਢੀ ਏਰੀਏ 'ਚ ਅਗਰ ਅਸੀਂ ਇੰਡਸਟਰੀ ਪੈਕੇਜ ਆ ਜਾਂਦਾ ਹੈ ਤਾਂ ਇੱਥੇ ਬਹੁਤ ਵੱਡੇ ਸਕੇਲ ਤੇ ਇੰਡਸਟਰੀ ਡਿਵੈਲਪ ਹੋਏਗੀ। ਨਾ ਸਿਰਫ ਅਨੰਦਪੁਰ ਸਾਹਿਬ ਹਲਕੇ ਨੂੰ, ਪੂਰੇ ਪੰਜਾਬ ਨੂੰ ਫਾਇਦਾ ਹੋਏਗਾ, ਇੰਪਲੋਇਮੈਂਟ ਜਨਰੇਸ਼ਨ ਵੀ ਹੋਏਗੀ। ਇਸੇ ਤਰ੍ਹਾਂ ਮੇਰੇ ਮਨ 'ਚ ਆ ਕਿ ਸ਼੍ਰੀ ਅਨੰਦਪੁਰ ਸਾਹਿਬ ਖਾਲਸੇ ਦੀ ਪਵਿੱਤਰ ਧਰਤੀ ਹੈ ਔਰ ਗੁਰਬਾਣੀ 'ਚ ਅਸੀਂ ਹਮੇਸ਼ਾ ਧਰਤੀ ਨੂੰ ਮਾਂ ਮੰਨਿਆ, ਜਲ ਨੂੰ, ਸਾਰੇ ਅਸੀਂ ਪਰਿਆਵਰਨ ਦੇ ਬਾਰੇ 'ਚ ਬਹੁਤ ਜ਼ਿਆਦਾ ਗੱਲ ਕਰਦੇ ਹਾਂ, ਤੇ ਆਪਾਂ ਇੱਕ ਜੈਵਿਕ ਤੇ ਕੁਦਰਤੀ ਖੇਤੀ ਦਾ ਇੱਕ ਰਿਸਰਚ ਸੈਂਟਰ ਖੜਾ ਕਰੀਏ, ਕਿਉਂਕਿ ਅੱਜ ਪੰਜਾਬ ਦਾ ਬਹੁਤ ਵੱਡਾ ਮਸਲਾ, ਜਦੋਂ ਆਪਾਂ ਕਿਸਾਨੀ ਦੀ ਗੱਲ ਕਰਦੇ ਹਾਂ, ਤਾਂ ਇਹ ਹੈ ਕਿ ਜਿਹੜੀਆਂ ਖਾਦਾਂ ਨੇ, ਜਿਹੜੇ ਜ਼ਹਿਰ ਆਪਾਂ ਪਾ ਰਹੇ ਹਾਂ, ਬਹੁਤ ਜ਼ਿਆਦਾ ਸਾਡੀ ਜ਼ਮੀਨ ਨੂੰ ਵੀ ਖਰਾਬ ਕਰ ਰਹੇ ਨੇ, ਪਾਣੀ ਨੂੰ ਜ਼ਹਿਰੀਲਾ ਕਰ ਰਹੇ ਨੇ, ਬਿਮਾਰੀਆਂ ਦਾ ਘਰ ਬਣ ਰਹੇ ਨੇ। ਸੋ ਪੰਜਾਬ 'ਚ ਆਰਗੈਨਿਕ ਫਾਰਮਿੰਗ ਨੂੰ ਪ੍ਰਮੋਟ ਕਰਨਾ ਹੈ, ਲੇਕਿਨ ਉਹਦੇ ਲਈ ਕੋਈ ਰਿਸਰਚ ਕੇਂਦਰ ਵੀ ਚਾਹੀਦਾ, ਤੇ ਉਹ ਆਪਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਣਾਈਏ ਤਾਂ ਕਿ ਲੋਕਾਂ ਨੂੰ ਇੱਕ ਸੁਨੇਹਾ ਵੀ ਜਾਵੇ, ਇੱਕ ਅਟੈਚਮੈਂਟ ਵੀ ਹੋਵੇ ਕਿ ਯਾਰ ਗੁਰੂ ਮਹਾਰਾਜ ਦਾ ਸੰਦੇਸ਼ ਆ। ਉਹਦੇ ਨਾਲ ਨਾਲ ਬੀਬੀਐਮਬੀ ਔਰ ਐਨਐਫਐਲ ਦੋ ਵੱਡੇ ਜਿਹੜੇ ਇੱਥੇ ਨੰਗਲ 'ਚ ਹੈ ਅਦਾਰੇ, ਉਹਨਾਂ 'ਚ ਬਹੁਤ ਸਾਰੀਆਂ ਪੋਸਟਾਂ ਖਾਲੀ ਪਈਆਂ ਪਿਛਲੇ ਇੱਕ ਡੈਕੇਡਸ ਤੋਂ। ਸੋ ਪ੍ਰਾਇੋਰਟੀ ਦੇ ਆਧਾਰ ਤੇ ਉਹਨਾਂ ਨੂੰ ਭਰਾਂਗੇ।
ਸ਼੍ਰੀ ਅਨੰਦਪੁਰ ਸਾਹਿਬ ਔਰ ਆਸ-ਪਾਸ ਬਹੁਤ ਵੱਡੀ ਇੰਡਸਟਰੀ, ਪਹਿਲਾਂ ਇੰਡਸਟਰੀ ਹੁੰਦੀ ਸੀ ਛੋਟੀ ਛੋਟੀ, ਉਹਨੂੰ ਵਾਪਸ ਆਪਾਂ ਜਿਹੜਾ ਸਪੈਸ਼ਲ ਪੈਕੇਜ ਲੈ ਕੇ ਉਹਨੂੰ ਵਾਪਸ ਰੀਇੰਸਟੇਟ ਕਰਾਂਗੇ। ਇੱਕ ਸੜਕ ਦਾ ਮਸਲਾ ਬਹੁਤ ਵੱਡਾ ਹੈ। ਬੰਗਾ ਤੋਂ ਸ਼੍ਰੀ ਅਨੰਦਪੁਰ ਸਾਹਿਬ ਸੜਕ ਜਾਂਦੀ ਹੈ ਵਾਇਆ ਗੜ੍ਹਸ਼ੰਕਰ। ਇੱਕ ਤਾਂ ਉਹ ਸੜਕ ਬਹੁਤ ਤੰਗ ਹੈ ਕਿਉਂਕਿ ਰਾ- ਬਹੁਤ ਸਾਰੇ ਲੋਕ ਅਨੰਦਪੁਰ ਸਾਹਿਬ ਜਾਂਦੇ ਨੇ। ਦੂਜਾ, ਸੜਕ ਦੀ ਹਾਲਤ ਬੜੀ ਖਰਾਬ ਹੈ ਔਰ ਸਟੇਟ ਗਵਰਨਮੈਂਟ ਦਾ ਤਾਂ ਇੰਨਾ ਹੀ ਬੁਰਾ ਹਾਲ ਹੈ, ਕੋਈ ਉਹ ਸੜਕ ਵੱਲ ਧਿਆਨ ਨਹੀਂ ਕਰਦਾ। ਤਾਂ ਮੇਰੇ ਮਨ 'ਚ ਹੈ ਕਿ ਆਪਾਂ ਗਡਕਰੀ ਸਾਹਿਬ ਨਾਲ ਗੱਲ ਕਰਕੇ ਉਹਨੂੰ ਆਪਾਂ ਫੋਰ ਲੇਨ ਕਰੀਏ, ਕਿਉਂਕਿ ਹਜ਼ਾਰਾਂ ਦੀ ਲੱਖਾਂ ਦੀ ਤਾਦਾਦ 'ਚ ਲੋਕ ਮੱਥਾ ਟੇਕਣ ਜਾਂਦੇ ਨੇ। ਸੋ ਉਹਨੂੰ ਫੋਰ ਲੇਨ ਕਰਾਂਗੇ। ਖੁਰਾਲਗੜ੍ਹ ਬਹੁਤ ਵੱਡਾ ਇਤਿਹਾਸਿਕ ਸਥਾਨ ਹੈ, ਜਿਵੇਂ ਕਾਸ਼ੀ ਦਾ ਸਥਾਨ ਗੁਰੂ ਰਵਿਦਾਸ ਮਹਾਰਾਜ ਦਾ ਕੇਂਦਰ ਸਰਕਾਰ ਨੇ ਬਣਾਇਆ। ਸੋ ਮੇਰੇ ਮਨ 'ਚ ਹੈ ਕਿ ਮੋਦੀ ਸਾਹਿਬ ਨੂੰ ਰਿਕੁਐਸਟ ਕਰਕੇ ਉਹਨੂੰ ਡਿਵੈਲਪ ਵੀ ਕਰੀਏ। ਔਰ ਸੜਕ ਬਹੁਤ ਛੋਟੀ ਹੈ ਖੁਰਾਲਗੜ੍ਹ ਨੂੰ ਜਾਣ ਵਾਲੀ, ਮਤਲਬ ਦੋ ਬੱਸਾਂ ਅਗਰ ਆਹਮਣੇ ਸਾਹਮਣੇ ਥਾਂ ਤੇ ਲੰਘ ਨਹੀਂ ਸਕਦੀਆਂ। ਸੋ ਸੜਕ ਨੂੰ ਵੀ ਆਪਾਂ ਚੌੜਾ ਕਰਾਂਗੇ, ਇਹ ਵੀ ਮੇਰੇ ਪਲਾਨ 'ਚ ਹੈ। ਚਮਕੌਰ ਸਾਹਿਬ ਸਤਲੁਜ ਦਰਿਆ ਦੇ ਉੱਤੇ ਪੁਲ ਨਹੀਂ ਹੈ, ਜਿਸ ਕਰਕੇ ਲੋਕਾਂ ਨੂੰ ਲੰਬਾ ਚੱਕਰ ਲਾਣੇ ਪੈ ਰਹੇ ਨੇ। ਸੋ ਉੱਤੇ ਅਗਰ ਪੁਲ ਬਣ ਜਾਏ ਜੋ ਮਾਛੀਵਾੜੇ ਨੂੰ ਬਲਾਚੌਰ ਨਾਲ ਜੋੜੇ, ਤੇ ਬਹੁਤ ਵੱਡਾ ਮਸਲਾ ਜਿਹੜਾ ਉੱਥੋਂ ਦਾ ਹੱਲ ਹੋ ਜਾਂਦਾ ਹੈ। ਇਸੇ ਤਰ੍ਹਾਂ ਮੋਰਿੰਡਾ ਤੋਂ ਫਤਿਹਗੜ੍ਹ ਸਾਹਿਬ ਤੇ ਰੋਪੜ ਨੂੰ ਦੋ ਸੜਕਾਂ ਜਾਂਦੀਆਂ, ਉਹ ਦੋਨਾਂ ਸੜਕਾਂ ਦਾ ਨਾਮ ਜਿਹੜਾ ਹੈ ਉਹ ਮੋਦੀ ਸਾਹਿਬ ਨੂੰ ਰਿਕੁਐਸਟ ਕਰਾਂਗੇ ਕਿ ਉਹ ਸਾਡੇ ਦੋਨੋਂ ਜਿਹੜੇ ਵੱਡੇ ਸਾਹਿਬਜ਼ਾਦੇ ਆ, ਬਾਬਾ ਅਜੀਤ ਸਿੰਘ ਜੀ ਔਰ ਬਾਬਾ ਜੁਝਾਰ ਸਿੰਘ ਜੀ, ਉਹਨਾਂ ਦੇ ਨਾਂ ਤੇ ਰੱਖਿਆ ਜਾਵੇ ਤਾਂ ਕਿ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਪ੍ਰੇਰਣਾ ਮਿਲੇ। ਮੋਰਿੰਡੇ ਦਾ ਰੇਲਵੇ ਸਟੇਸ਼ਨ ਹੈ, ਉਹਦਾ ਨਾਮ ਮਾਤਾ ਗੁਜਰੀ ਦੇ ਨਾਮ ਤੇ ਰੱਖਿਆ ਜਾਵੇ ਤਾਂ ਉਹਨਾਂ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕਰੀਏ ਔਰ ਜਿਹੜੇ ਵੀ ਲੋਕ ਉੱਥੋਂ ਨਿਕਲਣ, ਉਹ ਨਤਮਸਤਕ ਵੀ ਹੋ ਕੇ ਜਾਣ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਲਈ ਯਾਦਗਾਰੀ ਗੇਟ ਮੋਰਿੰਡੇ ਔਰ ਚਮਕੌਰ ਸਾਹਿਬ 'ਚ ਬਣਨ। ਇਸੇ ਤਰ੍ਹਾਂ ਨਵਾਂ ਸ਼ਹਿਰ ਸ਼ਹੀਦ ਆਜ਼ਮ ਭਗਤ ਸਿੰਘ ਦਾ ਸਥਾਨ ਹੈ, ਉੱਥੇ ਸਮਾਰਕ ਵੀ ਹੈ, ਪਰ ਭਗਤ ਸਿੰਘ ਜੀ ਦਾ ਨਾਂ ਤੇ ਕੋਈ ਉੱਥੇ ਵੱਡਾ ਅਦਾਰਾ ਨਹੀਂ ਹੈ। ਤੋ ਮੋਦੀ ਸਰਕਾਰ ਹਰ ਜ਼ਿਲ੍ਹੇ 'ਚ ਇੱਕ ਮੈਡੀਕਲ ਕਾਲਜ ਬਣਾ ਰਹੀ ਹੈ। ਸੋ ਮੇਰੀ ਇੱਛਾ ਹੈ ਕਿ ਨਵਾਂ ਸ਼ਹਿਰ 'ਚ ਆਪਾਂ ਮੈਡੀਕਲ ਕਾਲਜ ਬਣਾਈਏ ਔਰ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਤੇ ਰੱਖੀਏ। ਔਰ ਕਿਉਂਕਿ ਭਗਤ ਸਿੰਘ ਨੌਜਵਾਨਾਂ ਦੇ ਆਈਕਨ ਨੇ, ਸੋ ਨੌਜਵਾਨਾਂ ਲਈ ਵੀ ਇੱਕ ਸਕਿੱਲ ਡਿਵੈਲਪਮੈਂਟ ਸੈਂਟਰ ਭਗਤ ਸਿੰਘ ਦੇ ਨਾਮ ਦੇ ਉੱਤੇ ਨਵਾਂ ਸ਼ਹਿਰ 'ਚ ਸਥਾਪਿਤ ਹੋਵੇ।